ਕੱਲ੍ਹ ਸਾਡੇ ਫਾਜ਼ਿਲਕਾ ਪੁਲਿਸ ਨੇ ਇੱਕ ਬੀਐਸਐਫ ਨਾਲ ਜਿਹੜਾ ਜੁਆਇੰਟ ਆਪਰੇਸ਼ਨ ਦੇ ਦੌਰਾਨ ਕੱਲ੍ਹ ਬਹੁਤ ਵਧੀਆ ਸਾਨੂੰ ਕਾਮਯਾਬੀ ਹਾਸਲ ਹੋਈ। ਇਹਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਇੰਟਰਸੈਪਟ ਕੀਤਾ, ਗੁਰਵਿੰਦਰ ਸਿੰਘ ਉਰਫ ਗਿੰਦੂ, ਸੋਨਾ ਸਿੰਘ ਪੁੱਤਰ ਰਾਜ ਸਿੰਘ। ਇਹਨਾਂ ਨੂੰ ਜਦੋਂ ਆਪਾਂ ਇਨਪੁਟ ਬੇਸਡ ਸਾਡਾ ਆਪਰੇਸ਼ਨ ਸੀਗਾ, ਜਦੋਂ ਇਹਨਾਂ ਨੂੰ ਆਪਾਂ ਫੜ ਕੇ ਕੁਛ ਵੇਖਿਆ ਤੇ ਇਹਨਾਂ ਕੋਲੋਂ ਸਾਨੂੰ ਕੁਛ ਮੈਗਜ਼ੀਨ ਮਿਲੇ ਤੇ ਗੋਲੀਆਂ ਵਗੈਰਾ ਮਿਲੀਆਂ ਕਰੀਬ 1847। ਸੋ ਇਹ ਮੋਟਰਸਾਈਕਲ ਤੇ ਆ ਰਹੇ ਸੀਗੇ। ਸੋ ਸਾਡੇ ਵੱਲੋਂ ਇੱਕ ਜੁਆਇੰਟ ਆਪਰੇਸ਼ਨ ਦੇ ਇਹਨਾਂ ਨੂੰ ਜਿਹੜਾ ਫੜਿਆ ਗਿਆ। ਹੁਣ ਸਾਡੇ ਵੱਲੋਂ ਇਸ ਕੇਸ ਵਿੱਚ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ, ਇਹਨਾਂ ਤੋਂ ਪੁੱਛਣ ਗਿੱਛਣ ਤੋਂ ਆਇਆ ਪਤਾ ਲੱਗਾ ਵੀ ਇਹ ਜਿਹੜੇ ਵੈਪਨ ਸੀਗੇ ਇਹਨਾਂ ਨੇ, ਇਹ GG2 area ਦੇ ਵਿੱਚੋਂ ਜਿਹੜੇ ਉਧਰੋਂ ਦੀ ਇਹਨਾਂ ਨੇ ਆ ਫਲੱਡ ਦਾ ਜਿਹੜਾ ਫਾਇਦਾ ਲੈਂਦੇ ਹੋਏ ਜਿਹੜੇ ਇਹਨਾਂ ਨੇ ਉਠਾਏ ਆ। ਉਹ ਫਲੱਡ ਦੇ ਦਿਨਾਂ 'ਚ ਜਿਹੜੀ ਮੂਵਮੈਂਟ ਜਿਹੜੀ ਆਪਣੇ ਸਿਕਿਉਰਿਟੀ ਦੀ ਜਾਂ ਬੀਐਸਐਫ ਦੀ, ਉਹ ਘਟ ਜਾਂਦੀ ਥੋੜ੍ਹੀ। ਸੋ ਇਸ ਕਰਕੇ ਜਿਹੜੇ ਉੱਥੋਂ ਇਹ ਲੰਘਾਉਣ ਵਿੱਚ ਕਾਮਯਾਬ ਹੋ ਗਏ। ਲੇਕਿਨ ਹੁਣ ਇਸ ਤੋਂ ਜਿਹੜੀ ਸਾਡੀ ਫਰਦਰ ਜਿਹੜੀ ਪੁੱਛਗਿੱਛ ਜਿਹੜੀ ਕਰ ਰਹੇ ਹਾਂ ਤੇ ਇਹਦਾ ਬੈਕਵਰਡ ਤੇ ਫਾਰਵਰਡ ਲਿੰਕੇਜ ਵੀ ਅਸੀਂ ਪ੍ਰੋਬ ਕਰ ਰਹੇ ਹਾਂ। ਆਸ ਹੈ ਕਿ ਅਸੀਂ ਜਿਹੜੀਆਂ ਇਸ ਮਾਮਲੇ ਦੇ ਵਿੱਚ ਹੋਰ ਜਿਹੜੀਆਂ ਰਿਕਵਰੀਆਂ ਕਰਾਂਗੇ। ਕੱਲ੍ਹ ਸਾਡੇ ਫਾਜ਼ਿਲਕਾ ਪੁਲਿਸ ਨੇ ਇੱਕ ਬੀਐਸਐਫ ਨਾਲ ਜਿਹੜਾ ਜੁਆਇੰਟ ਆਪਰੇਸ਼ਨ ਦੇ ਦੌਰਾਨ ਕੱਲ੍ਹ ਬਹੁਤ ਵਧੀਆ ਸਾਨੂੰ ਕਾਮਯਾਬੀ ਹਾਸਲ ਹੋਈ। ਇਹਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਇੰਟਰਸੈਪਟ ਕੀਤਾ, ਗੁਰਵਿੰਦਰ ਸਿੰਘ ਉਰਫ ਗਿੰਦੂ, ਸੋਨਾ ਸਿੰਘ ਪੁੱਤਰ ਰਾਜ ਸਿੰਘ। ਇਹਨਾਂ ਨੂੰ ਜਦੋਂ ਆਪਾਂ ਇਨਪੁਟ ਬੇਸਡ ਸਾਡਾ ਆਪਰੇਸ਼ਨ ਸੀਗਾ, ਜਦੋਂ ਇਹਨਾਂ ਨੂੰ ਆਪਾਂ ਫੜ ਕੇ ਕੁਛ ਵੇਖਿਆ ਤੇ ਇਹਨਾਂ ਕੋਲੋਂ ਸਾਨੂੰ ਕੁਛ ਮੈਗਜ਼ੀਨ ਮਿਲੇ ਤੇ ਗੋਲੀਆਂ ਵਗੈਰਾ ਮਿਲੀਆਂ ਕਰੀਬ 1847। ਸੋ ਇਹ ਮੋਟਰਸਾਈਕਲ ਤੇ ਆ ਰਹੇ ਸੀਗੇ। ਸੋ ਸਾਡੇ ਵੱਲੋਂ ਇੱਕ ਜੁਆਇੰਟ ਆਪਰੇਸ਼ਨ ਦੇ ਇਹਨਾਂ ਨੂੰ ਜਿਹੜਾ ਫੜਿਆ ਗਿਆ। ਹੁਣ ਸਾਡੇ ਵੱਲੋਂ ਇਸ ਕੇਸ ਵਿੱਚ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ, ਇਹਨਾਂ ਤੋਂ ਪੁੱਛਣ ਗਿੱਛਣ ਤੋਂ ਆਇਆ ਪਤਾ ਲੱਗਾ ਵੀ ਇਹ ਜਿਹੜੇ ਵੈਪਨ ਸੀਗੇ ਇਹਨਾਂ ਨੇ, ਇਹ GG2 area ਦੇ ਵਿੱਚੋਂ ਜਿਹੜੇ ਉਧਰੋਂ ਦੀ ਇਹਨਾਂ ਨੇ ਆ ਫਲੱਡ ਦਾ ਜਿਹੜਾ ਫਾਇਦਾ ਲੈਂਦੇ ਹੋਏ ਜਿਹੜੇ ਇਹਨਾਂ ਨੇ ਉਠਾਏ ਆ। ਉਹ ਫਲੱਡ ਦੇ ਦਿਨਾਂ 'ਚ ਜਿਹੜੀ ਮੂਵਮੈਂਟ ਜਿਹੜੀ ਆਪਣੇ ਸਿਕਿਉਰਿਟੀ ਦੀ ਜਾਂ ਬੀਐਸਐਫ ਦੀ, ਉਹ ਘਟ ਜਾਂਦੀ ਥੋੜ੍ਹੀ। ਸੋ ਇਸ ਕਰਕੇ ਜਿਹੜੇ ਉੱਥੋਂ ਇਹ ਲੰਘਾਉਣ ਵਿੱਚ ਕਾਮਯਾਬ ਹੋ ਗਏ। ਲੇਕਿਨ ਹੁਣ ਇਸ ਤੋਂ ਜਿਹੜੀ ਸਾਡੀ ਫਰਦਰ ਜਿਹੜੀ ਪੁੱਛਗਿੱਛ ਜਿਹੜੀ ਕਰ ਰਹੇ ਹਾਂ ਤੇ ਇਹਦਾ ਬੈਕਵਰਡ ਤੇ ਫਾਰਵਰਡ ਲਿੰਕੇਜ ਵੀ ਅਸੀਂ ਪ੍ਰੋਬ ਕਰ ਰਹੇ ਹਾਂ। ਆਸ ਹੈ ਕਿ ਅਸੀਂ ਜਿਹੜੀਆਂ ਇਸ ਮਾਮਲੇ ਦੇ ਵਿੱਚ ਹੋਰ ਜਿਹੜੀਆਂ ਰਿਕਵਰੀਆਂ ਕਰਾਂਗੇ।